Morning madam, good morning.
Good morning.
Sat Sri Akal friends.
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਜੇ?
ਵਧੀਆ।
ਅੱਜ ਤੁਸੀਂ ਖੁਸ਼ ਜੇ, ਕਾਹਤੋਂ ਖੁਸ਼ ਜੇ?
ਕਿਉਂਕਿ ਮੈਨੂੰ ਤਾਂ ਪਹਿਲੀ ਵਾਰੀ ਕੋਈ ਚੀਜ਼ ਪੂਰੀ ਆਈ ਤੇ ਹਰਲੀਨ ਨੂੰ ਆਉਂਦੀ ਨਹੀਂ ਪਈ।
ਤੁੰਦ ਨੂੰ ਖੁਸ਼ੀ ਉਹਨੂੰ ਪੂਰੀ ਨਹੀਂ ਆਉਂਦੀ ਨਾ।
ਤੇ ਫਿਰ ਬੁੱਲ ਕਾਹਤੋਂ ਮੀਚਦੀ?
ਕਿਹਦਾ?
ਤੂੰ ਬੁੱਲ ਮੀਚ ਕੇ ਕਿਉਂ ਗੱਲ ਕਰਦੀ ਹੁੰਨੀ ਆ?
ਇਹ ਆਈ ਆ। ਹੁਣ ਕਿੱਧਰ ਜਾਣਾ? ਸਕੂਲ ਚੱਲੀ ਇੱਧਰ? ਅੱਜ ਸਕੂਲ ਲੇਟ ਹੋ ਗਿਆ ਤੁਹਾਡਾ ਹੁਣ?
ਪਤਾ ਨਹੀਂ।
ਤੇ ਫਿਰ ਅੱਜ ਲੇਟ ਹੀ ਆ, ਸੱਤ ਪੰਜਾਹ ਤੇ ਆਉਣੀ ਆ ਜਾਂ ਅੱਠ ਮਿੰਟ ਪਏ ਆ।
ਅੱਠ ਵਜੇ ਆਉਣੀ ਆ, ਅੱਠ ਕਰੇ ਕਿ ਸਵਾ ਅੱਠ।
ਓ ਸਵਾ ਅੱਠ, ਇੱਕ ਘੰਟਾ ਵਾ, ਫਿਰ ਊਚ ਨੀਚ ਖੇਡ ਲਈਏ। ਚਲੋ ਆਜੋ ਖੇਡੀਏ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ ਸਾਰੇ ਭੈਣ ਭਰਾ। ਇੱਕ ਨਿੱਕੀ ਜੀ ਬੇਨਤੀ ਸੀ, ਕੈਨੇਡਾ 'ਚ ਸਰੀ 'ਚ ਯਾਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੋਵੇ ਨਾ, ਜਰੂਰ ਦੱਸਿਓ ਯਾਰ। ਆਪਾਂ ਕਿਸੇ ਦੀ ਜ਼ਰੂਰੀ ਮਦਦ ਕਰਨੀ ਆ ਤੇ ਕੰਮ ਦਵਾਉਣ ਨਾਲ ਕੀ ਪਤਾ ਉਹਦੀ ਮਦਦ ਹੋ ਸਕੇ ਤੇ ਅਗਲੇ ਦਾ ਸਰ ਜੇ ਤੇ ਤੁਹਾਡੇ ਨੂੰ ਤੁਹਾਨੂੰ ਪੁੰਨ ਹੀ ਮਿਲਣਾ ਜੇ। ਦੱਸ ਦਿਓ ਮੈਨੂੰ। Thank you. ਵੀਰੇ, ਇਹ ਹਵਾ ਵਾਲਾ ਪੰਪ ਆਪਾਂ ਐਮਾਜ਼ੋਨ ਤੋਂ ਮੰਗਾਇਆ ਸੀ, ਤੁਸੀਂ ਮੰਗਾ ਲਿਓ, ਸੌਖਾ ਜਿਹਾ ਕੰਮ। ਲਓ ਜੀ, ਅੱਜ ਜਿਹੜਾ ਸ਼ਾਨ ਵਧਿਆ ਨਾ, ਬਹੁਤਾ ਜ਼ਿਆਦਾ ਵਧਿਆ ਮੇਰੇ ਹਿਸਾਬ ਨਾਲ। ਬਹੁਤ ਆ। ਤੇ ਡਾ ਦੋ ਇਹਨੂੰ ਤੇ ਚੱਕ ਦੋ ਗਰੀਬੀ ਦੀ। ਫਰੈਂਡਸ, ਰੋਟੀ ਖਾ ਲਓ, ਨਾਲ ਮਿਰਚ ਖਾ ਲਓ। ਇਹ ਲੱਗਦੀ ਬਹੁਤ ਆ, ਇੱਥੇ ਨਹੀਂ ਲੱਗ ਗਈ ਕਿਤੇ। ਅੱਬੇ ਜਾਂਦੀ ਜਾਂਦੀਆਂ ਬੰਦ ਕਰ ਜੀ।
ਐਵੇਂ ਤੁਹਾਡੇ ਹੱਥ ਟੁੱਟੇ ਆ, ਆਪੇ ਆਣ ਕੇ ਕਰ ਲਓ ਬੰਦ, ਮੈਂ ਨਹੀਂ ਕਰਨਾ ਕੁਰਨਾ ਵਾ। ਹਾਂ, ਆਪ ਕਰ ਲਓ ਬੰਦ ਹੁਣ।
ਮੇਰੀ ਨਾ ਮੰਮੀ ਨਾ ਬਣਿਆ ਕਰ, ਉਹ ਇੱਕ ਹੀ ਆ ਹਰਜੀਤ ਕੌਰ, ਤੂੰ ਵੱਡੀ ਆਈ ਮੇਰੇ ਤੋਂ।
ਬੜੀ ਬਣੀ ਠੀਕ ਆ ਨਾ, ਹੁਣ ਆਪਦਾ ਕੰਮ ਆਪ ਕਰੋ।
ਤੂੰ ਆਸੂਰ ਚ ਪਤਲੀ ਲੱਗਣ ਡਈ ਅੱਜ। ਐ ਐ
ਮੈਨੂੰ ਨਾ ਮੈਨੂੰ ਨਾ ਹੁਣ ਮਸਕੇ ਚ ਲਾਈ ਜਾਓ, ਹੁਣ ਆਪ ਹੀ ਬੰਦ ਕਰਨਾ ਵਾ।
ਆਏ ਆਏ, ਪਤਲੀ ਲੱਗੀ ਜਾਂਦੀ ਐ ਐ ਐ ਐ। ਹਾਂ, ਫਿਰ ਚੱਲੀ ਆ।
ਆ ਤੁਹਾਡਾ ਲਾਡਲਾ ਜਿਹਾ ਆਪ ਤਾਂ ਫੋਨ 'ਚ ਵੜਿਆ ਰਹਿੰਦਾ ਤੇ ਇੱਕ ਤੁਸੀਂ, ਠੀਕ ਆ, ਦੋਵੇਂ ਇੱਕੋ ਜਿਹੇ ਕਹਿ ਕੇ ਫੋਨ 'ਚ ਵੜੇ ਰਹਿੰਦੇ ਤੇ ਜੇ ਅਸੀਂ ਮਾੜਾ ਜਿਹਾ ਫੜ ਲਈਏ ਤੇ ਬਾਅਦ 'ਚ ਬੋਲਣ ਲੱਗ ਜਾਂਦੇ ਆ। ਹਾਂ, ਉਦੋਂ ਕੋਈ ਭਾਰ ਟੁੱਟ ਗਿਆ ਹੁੰਦਾ ਵਾ, ਠੀਕ ਆ। ਹਾਂ, ਆਪ ਤਾਂ ਫੋਨ ਪੂਰੀ ਦਿਹਾੜੀ ਫੋਨ 'ਚ ਵੜੇ ਰਹਿਣਾ ਵਾ, ਹੋਰ ਕੋਈ ਕੰਮ ਧੰਦਾ ਨਹੀਂ ਹੈਗਾ ਤੁਹਾਨੂੰ ਘਰ 'ਚ, ਬਸ ਫੋਨ 'ਚ ਵੜੇ ਰਹਿਣਾ। ਅਸੀਂ ਦੋ ਮਿੰਟ ਲਈ ਫੜ ਲਈਏ, ਉਦੋਂ ਬੋਲਣ ਲੱਗ ਜਾਂਦੇ ਆ।
ਚਲਾਵਾਂਗੇ ਫੋਨ ਅਸੀਂ ਤਾਂ ਇਦਾਂ ਹੀ।
ਫਿਰ ਅਸੀਂ ਵੀ ਚਲਾਵਾਂਗੇ ਹੀ ਫੋਨ।
ਤੇਰੇ ਹੱਥ ਵੇਖੀ ਵੜਦਾ ਮੈਂ।
ਅਸੀਂ ਵੀ ਚਲਾਵਾਂਗੇ ਹੀ ਫੋਨ ਫਿਰ, ਹਾਂ।
ਅੱਛਾ, ਹਿੰਦੀ में बात करना।
हिंदी में मैं उसे बोल रही थी कि ये जो दुपट्टा मैंने आपको भेजा है ना, इसका हाईलाइट करना है, कितने पैसे लोगे आप? तो वो बोल रहा है कि दुपट्टे की फ़ोटो भेजिए आप। मैं क्या ठीक है, दोबारा से फिर भेजती हूँ।
ਓਕੇ।
हाँ जी।
ਕਿਹਦੀ ਵਾਰੀ ਆ?
ਇੱਕ ਵਾਰੀ ਤਾਂ ਮੈਂ ਵੀ ਦਿੱਤੀ ਸੀ। ਮੈਂ ਮਾਮਾ ਜੀ ਚੀਟਿੰਗ ਕਰਦੀ, ਇੱਕੋ ਜਾਣੇ ਦੇ ਮਗਰ ਪਈ ਰਹਿੰਦੀ ਆ।
ਕਿਹਦੇ ਮਗਰ?
ਲੱਗ ਗਿਆ ਤੇ ਵਾਰੀ ਆ ਜਾਂਦੀ ਆ।
ਹੁਣ ਕਿਹਦੀ ਵਾਰੀ ਆ? ਚੱਲ ਫਿਰ ਦੇਖੂ।
ਫਾੜ ਇਹਨੂੰ, ਫਾੜ। ਮਾੜਾ ਚੰਗਾ ਬੋਲਦੀ ਮੱਝਾਂ ਨੂੰ। ਕਿਉਂ ਨਹੀਂ ਕਿਹਾਗਾ ਹੈ? ਇਹਨੂੰ ਮੱਝ ਤੇ ਭਾਈਏ ਇੱਕ ਸੈਰ ਕਰਾਈਏ ਇਹਨੂੰ। ਤੇਰੇ ਜਿੱਡੀ ਹੈਗੀ ਨਹੀਂ ਇੱਕ, ਤੈਨੂੰ ਭਾਉਣੇ ਉੱਤੇ ਸੈਰ ਕਰਾਉਣੇ ਵੇਖੀ ਲਾਲ ਦੀ ਬਣਾ ਲਈ ਨੂੰ ਹੈ। ਉਹ ਟਾਈਮ ਵੇਖ ਲਓ ਜੀ, ਓਵਰ ਹੋ ਗਿਆ ਹੁਣ। ਤੇ ਇਹਨੇ ਨਾ ਮਤਲਬ ਆਪਦੇ ਹੱਥ ਲਾਉਣ ਲਈ ਊਚ ਨੀਚ ਖੇਡਦੀਆਂ ਮੈਂ ਹੱਥ ਲਾਉਣ ਲਈ ਚੀਜ਼ ਵੇਖ ਤਿਣਕਾ। ਤੇ ਉਹ ਵੀ ਰੂਲ ਕੀ ਆ, ਜੇ ਕਿਸੇ ਨੇ ਹਿਲਾਤਾ ਉਹਦੇ ਸਿਰ ਵਾਰੀ। ਲੈ ਇਹ ਤਾਂ ਆਪਦੇ ਹੀ ਰੂਲ ਬਣਾ ਬਣਾ ਖੇਡਣ ਦਈ ਯਾਰ। ਲੀਨ ਚੀਟਿੰਗ ਕਰਦੀ ਆ, ਰੋਂਦਲ ਆ ਨਾ ਸਿਰੇ ਦੀ। ਹਾਂ ਆਹੋ, ਲੈ ਰਸਤਾ ਵੀ ਨਹੀਂ, ਰਸਤਾ ਵੀ ਨਹੀਂ ਦਿੰਦੀ। ਲੈ ਆਹੋ, ਰਸਤਾ ਤੇ ਦੇ ਵਿਚਾਲੇ ਖੜੀ ਵੇਖ ਲੈ। ਲੈ ਫੜਿਆ ਫਿਰ ਵੀ ਨਹੀਂ ਇੱਥੋਂ ਕੋਈ ਜਾਣਾ, ਫੜਿਆ ਫਿਰ ਵੀ ਇੱਥੋਂ ਨਹੀਂ ਜਾਣਾ। ਆਹੋ ਵੇਲੀ ਤੂੰ।
ਯਾਰ prabh, ਤੂੰ ਆਪਦੇ ਰੂਲ ਬਣਾਉਣੀ ਨਾ, ਮੈਂ ਵੀ ਇੱਕ ਰੂਲ ਬਣਾਇਆ। prabh.
ਨਹੀਂ ਹੱਥ ਕਾਹਤੋਂ ਲਾਇਆ ਈ ਐਵੇਂ ਹੀ? ਵਾਰੀ ਦੇ ਹੁਣ ਜਾ ਕੇ ਤੀਲਾ ਲਾ ਦੇਈ ਉਹਨਾਂ ਦਾ। ਵੀਰੇ ਤੀਲਾ ਹਿੱਲ ਗਿਆ ਵਾਰੀ। ਉਹ ਬਾਲਟੀ ਰੱਖ ਇਹਨਾਂ ਨੂੰ ਕਹੇ
ਇਹ ਤਾਂ ਫੜ ਵੀ ਜਲਦੀ ਲੈਂਦਾ ਵਾ।
ਉਹ ਹਿੱਲ ਭਰਾਵਾ ਔਕਾ।
ਇਹ ਤਾਂ ਲੱਗਦਾ ਵੀ ਇਹਨਾਂ ਨੇ ਕਿਸੇ
ਹਾਂ, ਚੱਪਲ ਨੂੰ ਹੱਥ ਲਾਓ ਹੁਣ। ਹਾਂ ਚਲੋ ਲੱਗ ਜੂ ਪਤਾ।
ਮੈਂ ਤਾਂ ਉੱਪਰ ਹੂੰ।
ਫੜ ਫੜ। ਏ ਏ ਏ ਏ ਏ, ਉਹ ਉਹ ਜਾਨ ਨਿਕਲ ਗਈ, ਜਾਨ ਨਿਕਲ ਗਈ। ਏ ਗਈ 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 ਮੋਟੋ ਆਵੇ। ਨਿੱਕੋ ਦੱਬ ਕੇ ਲਾ ਦੀ ਚੰਗਾ ਸਰਫ ਟਕਾ ਕੇ। ਇਹ ਬੀਬੀਆਂ ਨੂੰ ਚਲਾਉਣ ਦਾ ਹੀ ਪਤਾ ਇਹਨਾਂ ਨੂੰ, ਇਹ ਥੋੜਾ ਨਾ ਧੋਣ ਦਾ ਥੋੜਾ ਨਾ ਪਤਾ ਇਹਨਾਂ ਨੂੰ ਵੀ ਇਹ ਧੋਣੀਆਂ ਵੀ ਹੁੰਦੀਆਂ। ਆਹੋ ਬੰਦਾ ਵੀ ਚਲਾਉਣੀ ਆਉਂਦੀ ਤੇ ਧੋਣੀ ਨਹੀਂ ਆਉਂਦੀ। ਵੀ ਧੋਣ ਲਈ ਕੋਈ ਹੋਰ ਰੱਖਿਆ ਹਨਾ। ਮੈਨੀ ਕਿਵੇਂ ਹੋਣਾ। ਹਾਂ ਜੇ ਹਟਦੀਆਂ ਨਹੀਂ ਬੀਬੀਆਂ। ਤਾਇਆ ਜੀ ਜੇਬ ਖਾਲੀ ਕਰਾਉਣਗੀਆਂ ਅੱਜ। ਤਾਇਆ ਉਹ ਸੋਨੇ ਆ ਗਿਆ ਵੇਖੀ ਤਾਇਆ ਜੀ ਜੇਬ ਖਾਲੀ ਹੋਣੀ ਆ ਅੱਜ। ਘੱਟੋ ਘੱਟ ਪੰਜ ਛੇ ਜਣੀਆਂ ਬੈਠੀਆਂ ਜੇ ਹੈਂ।
ਪੈ ਗਏ ਤਾਇਆ ਜੀ, ਸੋਚਾਂ ਚ ਪੈ ਗਏ।
ਇਹਦਾ ਹੁਣ ਕਰਨੇ ਹੀ ਪੈਣੇ ਕੰਮ ਤੇ। ਬੀਬੀਆਂ ਹਲੇ ਦੇ ਸੂਟ ਤੇ ਸੂਟ ਕਢਾਈ ਜਾਂਦੀਆਂ ਹਲੇ।
ਬੇਬੇ ਅੱਜ ਰੱਸੀ ਟੱਪ ਕੇ ਦਿਖਾ।
ਚੱਲ ਟੱਪਦੀ ਆ ਫੇਰ।
ਪਿੰਨੀ ਖਾ ਲਾ ਪਹਿਲਾਂ।
ਨਾ ਭਰਾਵਾ, ਮੈਂ ਬ੍ਰੈਡ ਖਾ ਕੇ।
ਐ ਬ੍ਰੈਡ ਡਾਈਟਿੰਗ ਨਾਟੀ ਹੋ ਗਏ ਹੋ ਆਪ। ਬੇਬੇ ਕਹਿੰਦੀ ਮੈਂ ਤੇ ਆ ਜਿਹੜਾ ਚੂਰਨ ਖਾਣਾ ਉੱਤਮ। ਹਾਂ ਟੇਸਟੀ ਆ, ਖੱਟਾ ਮਿੱਠਾ ਹਨਾ।
ਹਾਂ, ਵੰਨ ਸਵੰਨੇ ਚੂਰਨ ਰੱਖਦਾ ਜਿਵੇਂ ਬੱਸਾਂ 'ਚ ਵੇਚਦਾ ਹੁੰਦਾ।
ਕੱਚੇ ਗਰੇ ਕੱਚੇ ਗਰੇ ਗਰੇ ਕੱਚੇ ਗਰੇ।
ਕੀ ਨਹੀਂ, ਤੁਸੀਂ ਜਵਾਕ ਆ ਦੋਵੇਂ ਜਾਣੇ, ਬੇਬੀ ਆ ਨਿੱਕੇ ਜੇ, ਚੂਰਨ ਖਾਂਦੇ ਫਿਰਦੇ ਦੱਸ।
ਬੇਬੀ ਬਣ ਜਾਂਗੇ ਅੱਜ ਦਾ ਦਿਨ।
ਲੈ ਬੇਬੇ, ਤੂੰ ਵੀ ਖਾਣਾ?
ਪਹਿਲਾਂ ਵੀ ਬੇਬੀ ਸੀ ਕਿ ਜਾਮਾ ਤਾਂ ਨਹੀਂ ਐਡੇ ਐਡੇ।
ਖਾ ਲੈ ਜਵਾਕਾਂ ਨੂੰ ਚੂਰਨ, ਵੱਡਾ ਪੈਕਟ ਲੈ ਕੇ ਆਂਦਾ ਹੋਇਆ ਵਾ। ਸ਼ਾਬਾਸ਼ ਤੁਹਾਡੇ। ਮੈਂ ਬੇਬੇ ਨੂੰ ਕਿਹੜੇ ਕੰਮ ਲਾਤਾ ਤੁਸੀਂ ਦੱਸ?
ਵਧੀਆ ਆ ਰਹੇ ਲੱਗੇ ਸਾਰੇ ਜਾਣੇ।
ਲੈ।
ਨਿਕਲਦਾ ਹੀ ਨਹੀਂ ਤਾਂ ਮੈਥੋਂ ਤਾਂ।
ਆਇਆ ਕਮਾਈ ਚੱਲੋ ਆਇਆ ਕਢਾ।
ਉਸੇ ਰੂਟ ਆਪਣੇ ਸੁਪਰ ਸੀਡਰ ਨਾਲ ਬੀਜੀ ਹੋਈ ਤੇ ਆ ਵੀ ਉਸੇ ਨਾਲ। ਦੱਸ ਕਿਹੜੇ 'ਚ ਫਰਕ ਆ ਤੇਰੇ ਹਿਸਾਬ ਨਾਲ, ਕਿਹੜੇ 'ਚ ਫਰਕ ਆ? ਇਹ ਇਹਦੀ ਪਰਾਲੀ ਸਾੜੀ ਸੀ ਅਸੀਂ, ਇਹਦੀ ਸਾੜੀ ਸੀ ਨਾ ਉਤੋਂ ਤੇ ਆਹ ਵੇਖ ਲੈ ਫਰਕ ਫਰਕ ਦਾ। ਉਹ ਅੱਗ ਲਾ ਦੀ, ਉਹ ਫੜੋ ਫੜੋ, ਅੱਗ ਲਾ ਦੀ ਬਈ। ਸਾਰਾ ਡੇਂਗੂ ਵਾਲਾ ਮੱਛਰ ਮਾਰ ਦਿੱਤਾ ਗਿਆ ਏ। ਇਹ ਪਤਾ ਨਹੀਂ ਕਿਹੜੇ ਵੀਰ ਨੇ ਅੱਗ ਲਾਤੀ ਬਈ, ਸਾਈ ਤਾਂ ਬਿਨਾਂ ਅੱਗ ਤੋਂ ਬੀਜੀ ਆ। ਬਾਕੀ ਜਿਹਦਾ ਜਿਵੇਂ ਲੋਟ ਲੱਗਦਾ ਉਵੇਂ ਕਰਦਾ ਹਨਾ। ਉਹ ਉੱਥੇ ਖੜੀ ਹੋਈ ਸਟਾਰਟ, ਓ ਚੱਕ। ਤੇ ਸਾਡੀ ਕਣਕ ਉੱਗ ਪਈ ਆ। ਕਿੱਥੇ ਆ ਖਾ ਬੀ ਓਏ? ਯਾ ਨਾ ਨਾ ਹੈ ਓਏ, ਇਹ ਨੀਗਾ ਸਾਲਾ ਲੈਣ ਚੁਗੂਗੀ ਕਿ ਵਿਚਾਲੇ ਉੱਗ ਪਈ?
ਆ ਵੇਖੋ, ਲੈਣ ਜੀ ਆ।
ਕਹਾਂ ਪਈ ਹੈ? ਯੋ ਉੱਗੀ ਹੈ।
ਕੱਟ ਕੇ ਦੇਖ ਲਈਏ।
ਯੋ ਹੈ ਕਣਕ, ਯੋ ਹੈ ਕਣਕ।
ਆ ਵੇ ਰਹੀ।
ਕਣਕ ਹੈ। ਨਹੀਂ ਨਹੀਂ ਨਹੀਂ, ਉਹ ਇਹ ਆ ਵਾ ਕਣਕ।
ਅੱਛਾ ਵਾ।
ਹਾਂ, ਆਵੇ ਆਵੇ ਕਣਕ ਦਾ ਬੂਟਾ।
ਆਪਾਂ ਗਲਤ ਚੱਕ ਲਏ।
ਤੂੰ ਗਲਤੀ ਚੱਕੀ ਜਾਣਾ, ਬੂਟਾ ਹੀ ਗਲਤ ਚੱਕੀ ਜਾਣਾ ਤੇ।
ਇਹ ਖਾਦ ਦਾ ਨਾ ਹੋਵੇ ਬੂਟਾ ਹੋਵੇ।
ਖਾਦ ਦਾ ਨਹੀਂ ਬੂਟਾ ਹੁੰਦਾ ਕੋਈ। ਆਵੇ ਜਿਵੇਂ ਨਾ ਆਵੇ ਆ ਕਣਕ ਦੇ ਬੂਟੇ ਦੇ ਚ ਜਿੱਥੇ ਪੱਤਰ ਜ਼ਿਆਦਾ ਆਏ ਨਾ। ਪਰਲਾ ਦੱਸੀ ਮਾੜਾ ਜਿਹਾ, ਪਰਲਾ ਕਿੱਲਾ ਕਿੰਨੇ ਨੂੰ ਠੇਕੇ ਤੇ ਸੀ? ਡੇਢ ਕਿੱਲਾ।
ਉਹ ਡੇਢ ਕਿੱਲਾ ਸੀ ਯਾਰ, ਕੱਪ ਕਰ ਦਿੱਤਾ ਝੋਨੇ ਝੋਨੇ ਦਾ।
ਤੇ ਉੱਤੇ ਖਰਚਾ ਕਿੰਨਾ ਆਇਆ?
ਖੁਦ ਵੀਹ ਹਜ਼ਾਰ ਤੇ ਖਰਚਾ ਆ ਗਿਆ।
ਤੇ ਬਚਾ ਬਚਾ ਕੀ?
ਪੈਂਹਠ ਹਜ਼ਾਰ ਟੀਚਾ ਹੈ।
ਤੇ ਆਪਦਾ ਕਿੱਲਾ ਹੀ ਵਿੱਚ ਵੜ ਗਿਆ ਜਿਹੜਾ।
ਆਪਦਾ ਕਿੱਲਾ ਹੀ ਵੜ ਗਿਆ ਠੇਕੇ।
ਆਹ ਵੱਜਦਾ ਇਹ ਠੇਕੇ ਜੋ ਵੀਰ ਨੂੰ ਇੰਨਾ ਦੁੱਖ ਹੋਇਆ। ਕਿਵੇਂ ਦੁੱਖ ਹੋਇਆ ਤੁਹਾਨੂੰ ਹੁਣ?
ਪੁੱਛ ਹੀ ਨਾ।
ਗਾਂ ਤੋਂ ਤਾਂ ਨਹੀਂ ਲੈਂਦੇ।
ਆਪਦਾ ਆਪਦਾ ਛੇ ਮਹੀਨੇ ਸਫਾਈ ਸਰੀਆ ਫ੍ਰੀ ਸੇਵਾ ਕੀਤੀ।
ਤੇ ਜਿਹੜੀ ਸੈਰ ਕੀਤੀ ਉਹ ਫ੍ਰੀ
ਇਹ ਆ ਵੀ।
ਨਹੀਂ ਕਿੱਧਰ ਦੀ ਏ? ਅੱਜ ਗਿੰਦਰ ਦੇ ਰੰਗ ਵੇਖਿਓ ਹੁਣ। ਯਾ ਬੇਬੀ ਗੋ। ਜਾਂਦਾ ਜਾਂਦਾ।
ਆਓ ਵੀ ਕਹਿ ਪਾ ਦਈਏ ਆ ਕਾਟਰੇ ਪਾ ਦੇ ਤੇਰੇ ਰਿਵਾਲਵਰ ਚ। ਇਹ ਆਓ ਚੈੱਕ। ਓ ਓ ਇਹ ਆ ਲੈ, ਲੋਡ ਕਰਤਾ ਹੀ, ਚੱਕ ਚਲਾ ਦੇ ਹੁਣ। ਥਾਰ ਥਾ ਥਾ ਹੋ ਗਈ ਹੋਵੇ, ਹੋ ਗਈ ਥਾ ਥਾ ਥਾ। ਚੱਲਿਆ ਹੀ ਨਹੀਂ, ਚੱਲਿਆ ਨਹੀਂ, ਸਹੀ ਨਹੀਂ ਪਾਈ। ਆ ਆ ਆ ਕੀ ਆ ਕੀ?
ਕਰੋ ਤੁਸੀਂ।